ਸੀਬੀਆਈ ਰਿਮਾਂਡ ਤੇ ਚੱਲ ਰਹੇ DIG ਹਰਚਰਨ ਸਿੰਘ ਭੁੱਲਰ ਨੇ ਚੌਦਾਂ ਅਫਸਰ ਕਸੂਤੇ ਫਸਾ ਦਿੱਤੇ ਆ, ਜਿਸ ਦੇ ਵਿੱਚ ਚਾਰ ਆਈਏਐਸ ਤੇ ਦਸ ਆਈਪੀਐਸ ਅਧਿਕਾਰੀ ਸ਼ਾਮਲ ਨੇ। ਹੁਣ ਇਹਨਾਂ ਦੀਆਂ ਵੀ ਮੁਸ਼ਕਲਾਂ ਵੱਧ ਸਕਦੀਆਂ ਨੇ, ਇਸ ਤੇ ਅਹਿਮ ਗੱਲਬਾਤ ਕਰਨੀ ਹੈ ਕਿਵੇਂ ਇਹਨਾਂ ਦੀਆਂ ਮੁਸ਼ਕਲਾਂ ਵਧੀਆਂ ਨੇ, ਤੇ ਨਾਲ ਹੀ ਨਾਲ ਗੱਲਬਾਤ ਕਰਨੀ ਹੈ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ, ਜਿਨ੍ਹਾਂ ਦੇ ਵੱਲੋਂ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਲੈ ਕੇ ਟਿੱਪਣੀ ਕੀਤੀ ਗਈ ਸੀ, ਜਿਸ ਮਾਮਲੇ ਦੇ ਵਿੱਚ ਉਹ ਕਸੂਤੇ ਘਿਰਦੇ ਦਿਖਾਈ ਦੇ ਰਹੇ, ਤੇ ਉਸ ਤੋਂ ਬਾਅਦ ਹੁਣ ਪ੍ਰਤਾਪ ਸਿੰਘ ਬਾਜਵਾ ਵੀ ਕਸੂਤੇ ਘਿਰ ਸਕਦੇ ਨੇ। ਉਹਨਾਂ ਦੀਆਂ ਮੁਸ਼ਕਲਾਂ ਕਿਸ ਮਾਮਲੇ ਦੇ ਵਿੱਚ ਵੱਧ ਸਕਦੇ ਨੇ, ਇਸ ਤੇ ਵੀ ਅਹਿਮ ਗੱਲਬਾਤ ਕਰਨੀ ਆ, ਤੇ ਨਾਲ ਹੀ ਨਾਲ ਗੱਲਬਾਤ ਕਰਨੀ ਆ ਕਾਂਗਰਸ ਹਾਈ ਕਮਾਂਡ ਦੀ, ਜਿਨ੍ਹਾਂ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਆ। ਖੁਲਾਸੇ ਕੀ ਆ, ਇਸ ਤੇ ਵੀ ਅਹਿਮ ਗੱਲਬਾਤ ਕਰਨੀ ਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ khaber sawer, ਮੈਂ ਅਜੇ ਰਖੜਾ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ sukhwinder singh sidhu. ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦਾ। ਸਿੱਧੂ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਸਿੱਧੂ ਸਰ, ਸੀਬੀਆਈ ਰਿਮਾਂਡ ਤੇ ਚੱਲ ਰਹੇ DIG ਹਰਚਰਨ ਸਿੰਘ ਭੁੱਲਰ ਬਾਰੇ ਹਰ ਦਿਨ ਵੱਡੇ ਖੁਲਾਸੇ ਹੋ ਰਹੇ ਨੇ, ਤੇ ਹੁਣ ਜਾਣਕਾਰੀ ਮਿਲ ਰਹੀ ਹੈ ਕਿ DIG ਹਰਚਰਨ ਸਿੰਘ ਭੁੱਲਰ ਨੇ ਚੌਦਾਂ ਵੱਡੇ ਅਫਸਰ ਫਸਾ ਦਿੱਤੇ ਨੇ, ਜਿਸ ਦੇ ਵਿੱਚ ਚਾਰ ਆਈਏਐਸ ਅਧਿਕਾਰੀ ਤੇ ਦਸ ਆਈਪੀਐਸ ਅਧਿਕਾਰੀ ਸ਼ਾਮਲ ਨੇ। ਕੀ ਹੁਣ ਉਹਨਾਂ ਦੀਆਂ ਵੀ ਮੁਸ਼ਕਲਾਂ ਵਧਣ ਜਾ ਰਹੀਆਂ ਨੇ? ਸੀਬੀਆਈ ਉਹਨਾਂ ਨੂੰ ਵੀ ਤਲਬ ਕਰ ਸਕਦੀ ਹੈ ਜੀ?
ਦੇਖੋ, ਜਿੱਦਣ ਤੋਂ ਜਿਹੜੇ ਹਰਚਰਨ ਸਿੰਘ ਭੁੱਲਰ ਸੀਗੇ, ਉਹ ਜਿੱਦਣ ਦੇ ਗ੍ਰਿਫਤਾਰ ਕੀਤੇ ਹੋਏ ਆ, ਉਦਣ ਦੇ ਇਹ ਖਦਸ਼ੇ ਪ੍ਰਗਟਾਏ ਜਾ ਸੀਗੇ ਜਾ ਰਹੇ ਸੀਗੇ ਕਿ ਹੋ ਸਕਦਾ ਹੈ ਕਿ ਬਹੁਤ ਸਾਰੇ ਵੱਡੇ ਨਾਮ ਜਿਹੜੇ ਆ ਹਰਚਰਨ ਸਿੰਘ ਭੁੱਲਰ ਫਸਾ ਸਕਦੇ ਆ, ਕਿਉਂਕਿ ਹਰਚਰਨ ਸਿੰਘ ਭੁੱਲਰ ਤੇ ਜਿਹੜਾ ਵਿਚੋਲੀਆ ਕ੍ਰਿਸ਼ਾਨੂ ਸੀਗਾ, ਉਹਨਾਂ ਦੇ ਟੱਚ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਅਫਸਰ ਸੀਗੇ ਔਰ ਕਿਹਾ ਜਾ ਰਿਹਾ ਸੀ, ਮੰਨਿਆ ਜਾ ਰਿਹਾ ਸੀਗਾ ਕਿ ਹਰਚਰਨ ਸਿੰਘ ਭੁੱਲਰ ਦੇ ਮਸਲੇ ਦੇ ਵਿੱਚ ਹੁਣ ਕੁਝ ਵੱਡੇ ਨਾਂ ਹੋਰ ਵੀ ਫਸ ਸਕਦੇ ਆ, ਜਿਹਦੇ ਕਰਕੇ ਕਈ ਅਫਸਰਾਂ ਨੂੰ ਅੰਦਰੋਂ ਅੰਦਰਨੀ ਕੰਬਣੀ ਵੀ ਛਿੜੀ ਹੋਈ ਸੀ।
ਜੀ,
ਆਪਾਂ ਇਹ ਵੀ ਗੱਲ ਕੀਤੀ ਸੀਗੀ ਕਿ ਜਿਹੜਾ ਕ੍ਰਿਸ਼ਾਨੂ ਸੀਗਾ, ਜਿਹੜਾ ਜੇਲ੍ਹ ਦੇ ਵਿੱਚ ਸੀ, ਉਹਨੂੰ ਕੁਝ ਅਫਸਰਾਂ ਨੇ ਉੱਥੇ ਮਿਲਣ ਦੀ ਕੋਸ਼ਿਸ਼ ਵੀ ਕੀਤੀ, ਕੁਝ ਮਿਲੇ ਵੀ, ਕੁਝ ਨੇ ਕੋਸ਼ਿਸ਼ ਕੀਤੀ। ਕ੍ਰਿਸ਼ਾਨੂ ਨੇ ਕ੍ਰਿਸ਼ਾਨੂ ਦੇ ਨਾਲ ਅੰਦਰੋਂ ਅੰਦਰੀ ਹਰਚਰਨ ਸਿੰਘ ਭੁੱਲਰ ਨੇ ਵੀ ਜੇਲ੍ਹ 'ਚ ਮਿਲਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹਨਾਂ ਨੇ ਨਹੀਂ ਮਿਲਣ ਦਿੱਤਾ ਕਿਉਂਕਿ ਸੀਬੀਆਈ ਨੇ ਰੋਕਿਆ ਹੋਇਆ ਸੀ। ਤਾਂ ਬਹੁਤ ਸਾਰੇ ਅਫਸਰਾਂ ਨੂੰ ਕੰਬਣੀ ਛਿੜੀ ਹੋਈ ਸੀਗੀ ਕਿ ਕ੍ਰਿਸ਼ਾਨੂ ਜਾਂ ਹਰਚਰਨ ਸਿੰਘ ਭੁੱਲਰ ਜਿਹੜੇ ਆ ਸਾਨੂੰ ਫਸਾ। ਹੁਣ ਜਿੱਥੇ ਚਾਰ ਆਈਏਐਸ ਔਰ ਦਸ ਆਈਪੀਐਸ ਅਧਿਕਾਰੀਆਂ ਦਾ ਨਾਮ ਹਰਚਰਨ ਸਿੰਘ ਭੁੱਲਰ ਨੇ ਦੱਸਿਆ ਹੈ ਕਿ ਭਾਈ ਇਹਨਾਂ ਅਫਸਰਾਂ ਦਾ ਕਾਲਾ ਧਨ ਜਿਹੜਾ ਹੈ, ਜਿਹੜਾ ਭੁਪਿੰਦਰ ਸਿੰਘ ਜਿਹੜਾ ਪ੍ਰਾਪਰਟੀ ਡੀਲਰ ਹੈ, ਜਿਹੜਾ ਧਨ ਵਾਈਟ ਕਰਨ ਵਾਸਤੇ ਜਿਹੜਾ ਉਹ ਦਿੱਤਾ ਹੋਇਆ ਸੀਗਾ, ਔਰ ਨਾਲ ਹੀ ਨਾਲ ਇਹ ਸਿਰਫ ਚਾਰ ਆਈਪੀਐਸ, ਮਾਫ ਕਰਨਾ, ਚਾਰ ਆਈਏਐਸ ਤੇ ਦਸ ਆਈਪੀਐਸ ਦੀ ਕਹਾਣੀ ਨਹੀਂ ਹੈ, ਇਹਦੇ ਵਿੱਚ ਕੁਝ ਜੱਜਾਂ ਦੇ ਵੀ ਨਾਮ ਜਿਹੜੇ ਉਹ ਆ ਰਹੇ ਆ ਔਰ ਮੈਨੂੰ ਲੱਗਦਾ ਕਿ ਜਲਦ ਉਹ ਨਾਮ ਜਿਹੜੇ ਆ ਉਹ ਜਨਤਕ ਵੀ ਹੋ ਜਾਣਗੇ।
ਔਰ ਉਹਨਾਂ ਨਾਵਾਂ ਦੀਆਂ ਮੁਸ਼ਕਲਾਂ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਵੱਧ ਜਾਣੀਆਂ ਨੇ, ਕਿਉਂਕਿ ਜਿੱਥੇ ਇਹ ਨਾਵਾਂ ਦੇ ਬਾਰੇ ਪੁਸ਼ਟੀ ਜਿਹੜੀ ਆ ਉਹ ਕ੍ਰਿਸ਼ਾਨੂ ਨੇ ਵੀ ਕਰ ਦਿੱਤੀ ਹੈ ਔਰ ਉਹਨੇ ਦੱਸਿਆ ਕਿ ਵਾਕਈ ਇਹ ਪ੍ਰਾਪਰਟੀ ਡੀਲਰ ਦੇ ਕੋਲ ਜਿਹੜੇ ਇਹ ਅਫਸਰ ਸੰਬੰਧ ਦੇ ਵਿੱਚ ਆਉਣ ਦੀ ਗੱਲ ਹਰਚਰਨ ਭੁੱਲਰ ਕਹਿ ਰਹੇ ਆ, ਉਹ ਕਹਿੰਦੇ ਕਿ ਮੈਨੂੰ ਪਤਾ ਸੀ। ਉਹ ਕ੍ਰਿਸ਼ਾਨੂ ਵੀ ਜਿਹੜਾ ਉਹ ਮੰਨਦਾ ਹੋਇਆ ਇਹ ਗੱਲਾਂ ਦਿਖਾਈ ਦੇ ਰਿਹਾ ਹੈਗਾ ਔਰ ਮੰਨਿਆ ਉਹਨੇ ਸਾਰੀਆਂ ਗੱਲਾਂ। ਤਾਂ ਹੁਣ ਜਿੱਥੇ ਪ੍ਰਾਪਰਟੀ ਡੀਲਰ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਮੁਸ਼ਕਲਾਂ ਜਿਹੜੀਆਂ ਹੋਰ ਵਧਣਗੀਆਂ, ਉੱਥੇ ਜਿਹੜੇ ਆ ਦਸ ਆਈ ਆਈਪੀਐਸ ਤੇ ਚਾਰ ਆਈਏਐਸ ਤੇ ਕੁਝ ਜੱਜ ਨੇ ਜਿਹੜੇ, ਉਹਨਾਂ ਨੂੰ ਜਿਹੜਾ ਸੀਬੀਆਈ ਆਪਣੇ ਰਡਾਰ ਤੇ ਲੈ ਸਕਦੀ ਹੈ ਔਰ ਜਲਦੀ ਜਿਹੜਾ ਉਹ ਕਰਕੇ ਉਹਨਾਂ ਨੂੰ ਸੱਦਿਆ ਜਾ ਸਕਦਾ।
ਜੀ
ਪਰ ਕੰਬਣੀ ਜਿਹੜੀ ਆ ਉਹ ਜ਼ਰੂਰ ਛਿੜੀ ਹੋਈ ਆ। ਉਧਰ ਦੂਜੇ ਪਾਸੇ ਐਚ ਐਸ ਭੁੱਲਰ ਦੇ ਖਿਲਾਫ ਜਿਹੜਾ ਆਮਦਨ ਤੋਂ ਵੱਧ ਜਿਹੜਾ ਜਾਇਦਾਦ ਦਾ ਕੇਸ ਹੈ ਉਹ ਦਰਜ ਕਰਨ ਵਾਲੇ ਜਿਹੜੇ ਪੰਜਾਬ ਦੀ ਵਿਜੀਲੈਂਸ ਵਿਭਾਗ ਆ, ਉਹ ਵੀ ਭੁੱਲਰ ਨੂੰ ਪ੍ਰੋਡਕਸ਼ਨ ਵਾਰੰਟ ਲੈਣ ਲਈ ਜਿਹੜਾ ਮੋਹਾਲੀ 'ਚ ਨਵੀਂ ਅਰਜ਼ੀ ਜਿਹੜੀ ਆ ਉਹ ਦੇ ਸਕਦੀ ਹੈ। ਇਹ ਵੀ ਪਤਾ ਲੱਗਿਆ ਕਿ ਪਹਿਲਾਂ ਵਿਜੀਲੈਂਸ ਨੇ ਮੋਹਾਲੀ ਕੋਰਟ 'ਚ ਭੁੱਲਰ ਦੀ ਹਿਰਾਸਤ ਲਈ ਜਿਹੜੀ ਅਰਜ਼ੀ ਦਿੱਤੀ ਸੀਗੀ, ਪਰ ਇਹ ਕਹਿੰਦੇ ਹੋਏ ਅਰਜ਼ੀ ਖਾਰਜ ਕਰ ਦਿੱਤੀ ਸੀਗੀ ਕਿ ਮੁਲਜ਼ਮ ਸੀਬੀਆਈ ਦੇ ਰਿਮਾਂਡ ਤੇ ਹੈ, ਵਿਜੀਲੈਂਸ ਬਾਅਦ 'ਚ ਪਟੀਸ਼ਨ ਜਿਹੜੀ ਆ ਉਹ ਦਾਖਲ ਕਰੇ। ਤੇ ਹੁਣ ਪਤਾ ਲੱਗਿਆ ਕਿ ਜਲਦ ਜਿਹੜਾ ਉਹ ਇਹ ਕਰ ਦੇਣਗੇ ਦਾਖਲ ਪਟੀਸ਼ਨ। ਤੇ ਹੁਣ ਜੇਕਰ ਵੀਰਵਾਰ ਨੂੰ ਸੀਬੀਆਈ ਨੂੰ ਭੁੱਲਰ ਦਾ ਰਿਮਾਂਡ ਨਹੀਂ ਮਿਲਦਾ ਤਾਂ ਵਿਜੀਲੈਂਸ ਬਿਊਰੋ ਦੇ ਪ੍ਰੋਡਕਸ਼ਨ ਵਾਰੰਟ ਲਈ ਜਿਹੜੀ ਉਹ ਨਵੀਂ ਅਰਜ਼ੀ ਜਿਹੜੀ ਆ ਉਹ ਦਾਖਲ ਕਰ ਸਕਦਾ ਹੈ। ਔਰ ਜਿਹੜੀ ਆਪਾਂ ਜਿਹੜੀ ਗੱਲ ਕਰ ਰਹੇ ਸੀ ਪਟਿਆਲਾ ਦੇ ਭੁਪਿੰਦਰ ਸਿੰਘ ਦੀ, ਉਹ ਵੀ ਮਸਲੇ ਦੇ ਵਿੱਚ ਸੀਬੀਆਈ ਨੇ ਜਿਹੜੇ DIG ਐਚਐਸ ਭੁੱਲਰ ਮਾਮਲੇ ਦੀ ਜਿਹੜੀ ਜਾਂਚ ਦੇ ਮੱਦੇਨਜ਼ਰ ਮੰਗਲਵਾਰ ਸਵੇਰੇ ਲੁਧਿਆਣਾ ਤੇ ਪਟਿਆਲਾ ਦੇ ਜਿਹੜੇ ਘਰਾਂ 'ਚ ਛਾਪੇ ਮਾਰੇ ਸੀਗੇ। ਔਰ ਪਟਿਆਲਾ 'ਚ ਰੀਅਲ ਅਸਟੇਟ ਕਾਰੋਬਾਰੀ ਜਿਹੜਾ ਭੁਪਿੰਦਰ ਸਿੰਘ ਜਿਹਦੀ ਮੈਂ ਗੱਲ ਕਰ ਰਿਹਾ, ਉਹਦੇ ਘਰ ਦੇ ਵਿੱਚ ਇਹ ਜਾਂਚ ਸਵੇਰੇ ਸੱਤ ਵਜੇ ਤੋਂ ਲੈ ਕੇ ਰਾਤ ਦੇ ਦੋ ਵਜੇ ਤੱਕ ਜਾਰੀ ਰਹੀ।
ਜੀ
ਔਰ ਸੂਤਰਾਂ ਮੁਤਾਬਕ ਟੀਮ ਦੇ ਕਈ ਜਿਹੜੇ ਅਹਿਮ ਦਸਤਾਵੇਜ਼ ਜਿਹੜੇ ਉਹ ਜ਼ਬਤ ਕੀਤੇ ਆ। ਇਹਦੇ ਨਾਲ ਹੀ ਦੋ ਲਗਜ਼ਰੀ ਗੱਡੀਆਂ ਵੀ ਜਿਹੜੀਆਂ ਕਬਜ਼ੇ 'ਚ ਲਈਆਂ ਨੇ ਔਰ ਵਿਅਕਤੀ ਨੂੰ ਹਿਰਾਸਤ 'ਚ ਲੈਣ ਦੀ ਵੀ ਚਰਚਾ ਜਿਹੜੀ ਉਹ ਹੈਗੀ। ਔਰ ਪਟਿਆਲਾ 'ਚ ਉੱਨੀ ਘੰਟੇ ਸੀਬੀਆਈ ਦੀ ਜਿਹੜੀ ਉਹ ਜਾਂਚ ਜਿਹੜੀ ਚੱਲਣ ਦੇ ਜਿਹੜੇ ਇਹ ਚਰਚੇ ਆ ਔਰ ਕਿਤੇ ਨਾ ਕਿਤੇ ਸਾਹ ਜਿਹੜੇ ਉਹ ਸੂਤੇ ਗਏ ਆ ਇਹਨਾਂ ਵੱਡੇ ਆਈਪੀਐਸ ਤੇ ਆਈਏਐਸ ਅਧਿਕਾਰੀਆਂ ਦੇ ਤੇ ਕੁਝ ਜੱਜ ਜਿਹੜੇ ਇਹਦੇ ਵਿੱਚ ਸ਼ਾਮਲ ਹੈਗੇ ਆ ਨਾਮ। ਔਰ ਜਲਦ ਜਿਹੜਾ ਨਾਮ ਉਹਨਾਂ ਦੇ ਜਨਤਕ ਹੋ ਸਕਦੇ ਆ, ਕਿਉਂਕਿ ਜਨਤਕ ਨਾਮ ਕਿਵੇਂ ਹੋਣਗੇ, ਕਿਉਂਕਿ ਜਦੋਂ ਉਹਨਾਂ ਨੂੰ ਸਾਰਿਆਂ ਨੂੰ ਜਿਹੜਾ ਉਹ ਜਾਣਾ ਹੈਗਾ ਅਹ ਸੰਮਣ ਵਗੈਰਾ ਜਾਂ ਹੋਰ, ਉਹ ਜਿਹੜੇ ਮੈਂ ਆਪਾਂ ਪਹਿਲਾਂ ਹੀ ਕਹਿਤਾ ਸੀਗਾ ਕਿ ਭਾਈ ਇਹ ਆ ਆਉਣ ਵਾਲਾ ਜਿਹੜਾ ਹਫਤਾ, ਪਿਛਲੇ ਹਫਤੇ ਜਦੋਂ ਆਪਾਂ ਪ੍ਰੋਗਰਾਮ ਕਰਦੇ ਹਾਂ ਸ਼ੁੱਕਰਵਾਰ ਨੂੰ ਇਹ ਗੱਲ ਕਹੀ ਸੀਗੀ ਕਿ ਆਹ ਆਉਣ ਵਾਲਾ ਹਫਤਾ ਜਿਹੜਾ ਉਹ ਬਹੁਤ ਭਾਰੂ ਰਹਿ ਸਕਦਾ, ਸ਼ਨੀ ਭਾਰੂ ਰਹਿ ਸਕਦਾ ਇਹਨਾਂ ਕੁਝ ਅਫਸਰਾਂ ਦੇ, ਕੁਝ ਵੱਡੇ ਨਾਮਾਂ ਦੇ ਉੱਪਰ, ਕੁਝ ਜੱਜਾਂ ਦੇ ਉੱਪਰ।
ਜੀ
ਤਾਂ ਉਹੀ ਗੱਲ ਜਿਹੜੀ ਆ ਆਉਂਦੀ ਸਾਹਮਣੇ ਦਿਖਾਈ ਦੇ ਰਹੀ ਹੈ। ਤੇ ਹੁਣ ਇਹ ਹਫਤੇ ਦੇ ਵਿੱਚ ਬਹੁਤ ਨਾਮ ਜਿਹੜੇ ਇਹੋ ਜਿਹੇ ਸਾਹਮਣੇ ਆ ਗਏ ਆ ਔਰ ਚੌਦਾਂ ਪੰਦਰਾਂ ਦਾ ਜਿਹੜੇ ਆਈਏਐਸ ਆਈਪੀਐਸ ਹੀ ਨੇ, ਕੁਝ ਜੱਜ ਨੇ, ਔਰ ਉਹਨਾਂ ਸਾਰਿਆਂ ਨੂੰ ਜਦੋਂ ਸਮਨਿੰਗ ਜਿਹੜੀ ਆ ਉਹ ਹੋਣੀ ਹੈ ਤਾਂ ਉਦੋਂ ਨਾਮ ਜਿਹੜੇ ਜਨਤਕ ਹੋ ਜਾਣੇ ਆ ਕਿ ਭਾਈ ਇਹ ਕਿਹੜੇ ਕਿਹੜੇ ਲੋਕ ਸੀਗੇ ਤੇ ਕੀ ਕੁਝ ਜਿਹੜਾ ਇਹ ਕਰਦੇ ਰਹੇ ਆ।
ਜੀ
ਔਰ ਕੰਬਣੀ ਛਿੜੀ ਹੋਈ ਹੈ ਔਰ ਕਿਸੇ ਵੀ ਸਮੇਂ ਜਿਹੜਾ ਇਹਨਾਂ ਨੂੰ ਜਿਹੜਾ ਉਹ ਸੰਮਣ ਕਰਕੇ ਬੁਲਾਇਆ ਜਾ ਸਕਦਾ, ਰਡਾਰ ਤੇ ਹੈ। ਤੇ ਦੇਖਦੇ ਹਾਂ ਹੁਣ ਅੱਗੇ ਕੀ ਬਣਦਾ ਜੀ।
ਜੀ ਬਿਲਕੁਲ ਬਿਲਕੁਲ ਸਰ, ਉਧਰ ਗੱਲ ਕਰ ਲਈਏ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀਆਂ, ਜਿੱਥੇ ਲਗਾਤਾਰ ਮੁਸ਼ਕਲਾਂ ਵਧੀਆਂ ਹੋਈਆਂ ਨੇ, ਅੱਜ ਉਹ ਐਸਸੀ ਕਮਿਸ਼ਨ ਦੇ ਅੱਗੇ ਵੀ ਪੇਸ਼ ਹੋਣਗੇ, ਤਾਂ ਉਸ ਦੇ ਨਾਲ ਹੀ ਹੁਣ ਪ੍ਰਤਾਪ ਸਿੰਘ ਬਾਜਵਾ ਦੀ ਵੀ ਮੁਸ਼ਕਲਾਂ ਵੱਧ ਚੁੱਕੀਆਂ ਨੇ ਵੱਧ ਚੁੱਕੀਆਂ ਨੇ। ਬੇਅਦਬੀ ਦਾ ਕੋਈ ਮਾਮਲਾ ਦੱਸਿਆ ਜਾ ਰਿਹਾ ਹੈ, ਉਹਨਾਂ ਦੀਆਂ ਕਿਵੇਂ ਮੁਸ਼ਕਲਾਂ ਵਧੀਆਂ ਨੇ ਜੀ?
ਦੇਖੋ, ਕਾਂਗਰਸ ਦੀਆਂ ਮੁਸ਼ਕਲਾਂ ਜਿਹੜੀਆਂ ਨਾ ਉਹ ਘਟਣ ਦਾ ਨਾਮ ਨਹੀਂ ਲੈ ਰਹੀਆਂ। ਜਿੱਥੇ ਕੁਝ ਦਿਨ ਪਹਿਲਾਂ ਟਿੱਪਣੀ ਕਰਕੇ ਮਜ਼੍ਹਬੀ ਸਿੱਖ ਭਾਈਚਾਰੇ ਦੇ ਉੱਪਰ ਫਸ ਗਏ ਜਿਹੜੇ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਤੇ ਹੁਣ ਉੱਥੇ ਹੀ ਤਰਨਤਾਰਨ ਜਿਮਨੀ ਚੋਣ ਦੇ ਅੰਦਰ ਹੀ ਪ੍ਰਤਾਪ ਸਿੰਘ ਬਾਜਵਾ ਜਿਹੜੇ ਆ ਉਹ ਕਸੂਤੇ ਫਸ ਗਏ ਆ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਇੱਕ ਪ੍ਰੋਗਰਾਮ ਜਿਹੜਾ ਉਹ ਕਰਵਾਇਆ ਹੋਇਆ ਸੀਗਾ।
ਜੀ।
ਉਸ ਪ੍ਰੋਗਰਾਮ ਦੇ ਵਿੱਚ ਜੇ ਮੈਂ ਗੱਲ ਕਰਾਂ ਤਾਂ ਫੋਟੋਆਂ ਜਿਹੜੀਆਂ ਬੋਰਡ ਜਿਹੜਾ ਲੱਗੇ ਹੋਏ ਹੁੰਦੇ ਆ ਜਿਹੜੇ ਉਹ ਪਿੱਛੇ ਸਟੇਜ ਦੇ ਉੱਪਰ ਬੋਰਡ ਲੱਗੇ ਹੋਏ ਸੀਗੇ, ਉਸ ਬੋਰਡ ਦੇ ਪਿੱਛੇ ਜਿਹੜੀਆਂ ਬੋਰਡ ਦੇ ਉੱਤੇ ਫੋਟੋਆਂ ਜਿਹੜੀਆਂ ਲੱਗੀਆਂ ਹੋਈਆਂ ਸੀਗੀਆਂ ਕਾਂਗਰਸ ਹਾਈਕਮਾਨ ਦੇ ਕੁਝ ਲੀਡਰਾਂ ਦੀਆਂ, ਕੁਝ ਪੰਜਾਬ ਦੇ ਲੀਡਰਾਂ ਦੀਆਂ, ਤੇ ਨੰਗੇ ਸਿਰ ਉਹ ਫੋਟੋਆਂ ਲੱਗੀਆਂ ਔਰ ਥੱਲੇ ਉਹਨਾਂ ਫੋਟੋਆਂ ਦੇ ਥੱਲੇ ਕਰਕੇ ਜਿਹੜੇ ਭਾਈ ਜੈਤਾ ਜੀ ਔਰ ਉਹਨਾਂ ਦੇ ਗੋਦ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਉਹ ਸੀਸ ਪਿਆ, ਉਹ ਜਿਹੜਾ ਹੈਗਾ ਉਹ ਉਹਨਾਂ ਨੇ ਉੱਥੇ ਥੱਲੇ ਫੋਟੋ ਲਾਈ ਹੋਈ ਆ ਉਹਨਾਂ ਫੋਟੋਆਂ ਦੇ। ਤਾਂ ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਆ ਜਿਹੜਾ ਲੋਕ ਜਿਹੜੇ ਉਸ ਚੀਜ਼ ਨੂੰ ਮਾੜਾ ਮੰਨ ਰਹੇ ਹੈਗੇ ਆ ਔਰ ਪੋਸਟਾਂ ਜਿਹੜੀਆਂ ਪਾਈਆਂ ਜਾ ਰਹੀਆਂ ਨੇ, ਅਕਾਲੀ ਦਲ ਦੇ ਵੱਲੋਂ ਵੀ ਇਸ ਮੁੱਦੇ ਨੂੰ ਬੜੀ ਗੰਭੀਰਤਾ ਦੇ ਨਾਲ ਲਿਆ ਜਾ ਰਿਹਾ। ਅਕਾਲੀ ਦਲ ਨੇ ਜਿਹੜੀਆਂ ਇਸ ਚੀਜ਼ ਨੂੰ ਜਿਹੜਾ ਉਹ ਕਾਫੀ ਗੰਭੀਰਤਾ ਨਾਲ ਲਿਆ ਔਰ ਚੱਕਿਆ ਔਰ ਪੋਸਟਾਂ ਪੈ ਰਹੀਆਂ ਨੇ ਕਿ ਕਾਂਗਰਸ ਨੇ ਆਪਣੀ ਚੋਣ ਰੈਲੀ ਦੇ ਦੌਰਾਨ ਇੱਕ ਵਾਰ ਫਿਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਵਾਲੇ ਜਿਹੜੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸਰੂਪ ਦਾ ਨਿਰਾਦਰ ਕੀਤਾ, ਆਪਣੇ ਲੀਡਰਾਂ ਦੀਆਂ ਫੋਟੋਆਂ ਬਾਬਾ ਜੀ ਦੀ ਤਸਵੀਰ ਦੇ ਕਹਿੰਦੇ ਉੱਪਰ ਲਗਾਈਆਂ, ਉਹ ਵੀ ਨੰਗੇ ਸਿਰ ਵਾਲੀਆਂ। ਲੱਗਦਾ ਪ੍ਰਮਾਤਮਾ ਨੇ ਇਹਨਾਂ ਦੀ ਮੱਤ ਮਾਰ ਦਿੱਤੀ ਹੈ। ਇਹ ਜਿਹੜੀ ਆ ਪੋਸਟਾਂ ਪਾਉਂਦੇ ਹੋਏ ਦਿਖਾਈ ਦੇ ਰਿਹਾ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੇ ਇਸ ਮਸਲੇ ਨੂੰ ਬਹੁਤ ਜਿਹੜਾ ਉਹ ਸੀਰੀਅਸ ਲਿਆ ਔਰ ਉਹ ਵੀ ਇਸ ਤੇ ਟਿੱਪਣੀ ਕਰ ਰਹੇ ਨੇ। ਔਰ ਇਹਦਾ ਇਹਦਾ ਵੀ ਮੈਨੂੰ ਲੱਗਦਾ ਕਿ ਕਾਫੀ ਜ਼ਿਆਦਾ ਮਸਲਾ ਜਿਹੜਾ ਉਹ ਭਖ ਸਕਦਾ ਹੈਗਾ, ਕਿਉਂਕਿ ਕਾਫੀ ਜ਼ਿਆਦਾ ਜਿਹੜਾ ਇਹ ਮਸਲਾ ਰਾਤ ਦਾ ਸੋਸ਼ਲ ਮੀਡੀਆ ਦੇ ਉੱਪਰ ਵੀ ਚੱਲ ਰਿਹਾ। ਤਾਂ ਹੁਣ ਅਕਾਲੀ ਦਲ ਵੀ ਇਸ ਮਸਲੇ ਨੂੰ ਅੱਗੇ ਵਧਾਉਣ ਦੀ ਜਿਹੜੇ ਉਹ ਕਵਾਇਦ ਦੇ ਵਿੱਚ ਹੈ ਔਰ ਕਿਵੇਂ ਨਾ ਕਿਵੇਂ ਜੇਕਰ ਜਿਹੜਾ ਇਹਨਾਂ ਨੇ ਮਾਫੀ ਮੰਗ ਕੇ ਜੇਕਰ ਖਹਿੜਾ ਛੁਡਾ ਲਿਆ ਤਾਂ ਠੀਕ ਹੈ, ਅਦਰਵਾਈਜ਼ ਮੈਨੂੰ ਲੱਗਦਾ ਕਿ ਪ੍ਰਤਾਪ ਸਿੰਘ ਬਾਜਵਾ ਦੀਆਂ ਵੀ ਜਿਹੜੀਆਂ ਉਹ ਮੁਸ਼ਕਲਾਂ ਉਹ ਘਟਣਗੇ ਘਟਦੀਆਂ ਦਿਖਾਈ ਜਿਹੜੀਆਂ ਉਹ ਦੇਣੀਆਂ ਨਹੀਂ। ਤੇ ਉਧਰ ਰਾਜਾ ਵੜਿੰਗ ਜਿਹੜੇ ਹੈਗੇ ਨੇ ਉਹ ਵੀ ਕਸੂਤੇ ਜਿਹੜੇ ਉਹ ਘਿਰਦੇ ਦਿਖਾਈ ਦੇ ਰਹੇ ਆ, ਕਿਉਂਕਿ ਰਾਜਾ ਵੜਿੰਗ ਨੇ ਜਿਹੜਾ ਮਾਫੀ ਤਾਂ ਜਿਹੜੀ ਆ ਉਹ ਮੰਗ ਲਈ ਹੈ, ਕਿਉਂਕਿ ਜਿਹੜੀ ਉਹਨਾਂ ਨੇ ਗਲਤੀ ਕੀਤੀ ਉਹਨਾਂ ਨੇ ਮਾਫੀ ਆਪਣੀ ਜਿਹੜੀ ਆ ਉਹ ਮੰਗ ਲਈ ਹੈ, ਪਰ ਫਿਰ ਵੀ ਉਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਘਟੀਆਂ ਨਹੀਂ।
ਜੀ।
ਬੀਤੀ ਰਾਤ ਉਹਨਾਂ ਦੇ ਉੱਪਰ ਜਿਹੜਾ ਉਹ ਪਰਚਾ ਵੀ ਦਰਜ ਹੋਇਆ ਔਰ ਪਰਚਾ ਵੀ ਜਿਹੜਾ ਉਹ ਬੂਟਾ ਸਿੰਘ ਦੇ ਪਰਿਵਾਰ ਦੇ ਵੱਲੋਂ ਜਿਹੜਾ ਉਹ ਦਰਜ ਕਰਵਾਇਆ ਗਿਆ ਹੈਗਾ। ਔਰ ਹੁਣ ਉਹਨਾਂ ਨੂੰ ਅੱਜ ਚੋਣ ਕਮਿਸ਼ਨ ਦੇ ਵੱਲੋਂ ਜਿਹੜਾ ਉਹ ਪੇਸ਼ ਹੋਣ ਦੇ ਜਿਹੜੇ ਉਹ ਵੀ ਹੁਕਮ ਜਿਹੜੇ ਉਹ ਦਿੱਤੇ ਗਏ ਸੀ। ਹੁਣ ਰਾਜਾ ਵੜਿੰਗ ਉੱਥੇ ਪੇਸ਼ ਵੀ ਜਿਹੜਾ ਉਹਨਾਂ ਨੂੰ ਜਿਹੜਾ ਉੱਥੇ ਹੋਣਾ ਪਊਗਾ। ਤਾਂ ਸਾਰੀਆਂ ਚੀਜ਼ਾਂ ਨੇ ਜਿੱਥੇ ਪ੍ਰਧਾਨ ਕਾਂਗਰਸ ਦੇ ਕਸੂਤੇ ਫਸਿਆ, ਉੱਥੇ ਹੀ ਹੁਣ ਜਿਹੜੇ ਇਹਨਾਂ ਦੇ LOP ਲੀਡਰ ਪ੍ਰਤਾਪ ਸਿੰਘ ਬਾਜਵਾ ਵੀ ਆ, ਉਹ ਵੀ ਜਿਹੜੇ ਕਸੂਤੇ ਘਿਰ ਗਏ ਆ। ਤਾਂ ਹੁਣ ਦੇਖਦੇ ਹਾਂ ਕਿ ਇਸ ਮਸਲੇ ਦੇ ਵਿੱਚ ਅੱਗੇ ਕੀ ਹੋਊਗਾ, ਪਰ ਅਕਾਲੀ ਦਲ ਜ਼ਰੂਰ ਇਸ ਮਸਲੇ ਨੂੰ ਗੰਭੀਰਤਾ ਦੇ ਨਾਲ ਲੈ ਰਿਹਾ ਹੈਗਾ। ਸੁਖਬੀਰ ਸਿੰਘ ਬਾਦਲ, ਐਸਜੀਪੀਸੀ ਮੈਂਬਰ ਵਗੈਰਾ ਕੁਝ ਉਹ ਜਿਹੜੇ ਇਸ ਮਸਲੇ ਨੂੰ ਬੜੀ ਗੰਭੀਰਤਾ ਨਾਲ ਲੈ ਕੇ ਉਠਾ ਰਹੇ ਹੈਗੇ ਆ। ਔਰ ਮੈਨੂੰ ਲੱਗਦਾ ਕਿ ਹੁਣ ਤੋਂ ਬਾਅਦ ਕੁਝ ਸਮਾਂ ਜਿਹੜਾ ਆਉਣ ਵਾਲਾ ਉਹ ਮੈਨੂੰ ਲੱਗਦਾ ਹੁਣ ਪ੍ਰਤਾਪ ਸਿੰਘ ਬਾਜਵਾ ਦੇ ਵਾਸਤੇ ਵੀ ਜਿਹੜਾ ਉਹ ਸੌਖਾ ਰਹਿਣ ਵਾਲਾ ਨਹੀਂ ਹੈ, ਕਿਉਂਕਿ ਇਹ ਚੀਜ਼ਾਂ ਬੜੀਆਂ ਧਿਆਨ ਮੰਗਦੀਆਂ ਨੇ। ਤੁਹਾਨੂੰ ਚੇਤਾ ਹੋਊਗਾ ਕਿ ਦਰਬਾਰ ਸਾਹਿਬ ਦੀ ਫੋਟੋ ਦੇ ਉੱਪਰ ਜਦੋਂ Aam Aadmi Party ਨੇ ਆਪਣੇ ਪੋਸਟਰ ਦੇ ਉੱਪਰ ਦਰਬਾਰ ਸਾਹਿਬ ਦੀ ਫੋਟੋ ਲਾ ਕੇ ਤੇ ਨਾਲ ਝਾੜੂ ਦੀ ਫੋਟੋ ਲਾਤੀ ਸੀ, ਤਾਂ ਬਹੁਤ ਵਿਵਾਦ ਜਿਹੜਾ ਉਹ ਉਦੋਂ ਵੀ ਹੋਇਆ ਸੀਗਾ।
ਜੀ
ਸੋ ਇਸ ਤਰੀਕੇ ਦੀਆਂ ਗੱਲਾਂ ਦਾ ਜਦੋਂ ਫੋਟੋਆਂ, ਧਾਰਮਿਕ ਫੋਟੋਆਂ ਲਾਈਆਂ ਜਾਂਦੀਆਂ ਨੇ, ਤਾਂ ਇਸ ਤਰੀਕੇ ਦੀਆਂ ਗੱਲਾਂ ਦਾ ਹਮੇਸ਼ਾ ਹੀ ਧਿਆਨ ਰੱਖਿਆ ਜਾਂਦਾ ਹੈ ਕਿ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਦੇ ਹੇਠਾਂ ਫੋਟੋਆਂ ਲਾਈਆਂ ਜਾਣ, ਔਰ ਜੇਕਰ ਇਹ ਫੋਟੋ ਲਾਉਣੀ ਹੈ ਤੇ ਦੂਜਾ ਇਹ ਗੱਲ ਜ਼ਰੂਰ ਦੇਖੀ ਜਾਂਦੀ ਹੈ ਕਿ ਘੱਟੋ ਘੱਟ ਸਿਰ ਜਿਹੜਾ ਉਹ ਢਕਿਆ ਹੋਵੇ। ਇਹੋ ਜਿਹੀਆਂ ਗੱਲਾਂ ਵੀ ਜਿਹੜੀਆਂ ਦੀਆਂ ਜਿਹੜੀਆਂ ਉਹ ਦੇਖੀਆਂ ਜਾਂਦੀਆਂ ਨੇ। ਸੋ ਇਹ ਚੀਜ਼ਾਂ ਦਾ ਧਿਆਨ ਮੈਨੂੰ ਲੱਗਦਾ ਕਿ ਨਹੀਂ ਰੱਖਿਆ ਗਿਆ ਕਾਂਗਰਸ ਦੇ ਵੱਲੋਂ। ਸੋ ਉਹਦੇ ਉਹਦੇ ਚੱਕਰ ਦੇ ਵਿੱਚ ਹੁਣ ਕਾਂਗਰਸ ਫਿਰ ਕਸੂਤੀ ਉੱਥੇ ਜਿਹੜੀ ਆ ਫਸਦੀ ਨਜ਼ਰ ਆ ਰਹੀ ਹੈਗੀ ਆ, ਕਾਂਗਰਸ ਬੈਕਫੁੱਟ ਤੇ ਜਾਂਦੀ ਨਜ਼ਰ ਆ ਰਹੀ ਹੈ।
ਜੀ
ਔਰ ਇੱਕ ਤਰੀਕੇ ਦੇ ਨਾਲ ਪ੍ਰਤਾਪ ਸਿੰਘ ਬਾਜਵਾ ਔਰ ਡੈਣੀ ਨੇ ਇਹ ਜਿਹੜਾ ਕਸੂਤਾ ਮਸਲਾ ਜਿਹੜਾ ਉਹ ਛੇੜ ਦਿਆ, ਉਹ ਵੀ ਮੈਨੂੰ ਲੱਗਦਾ ਕਿ ਇਹ ਹੁਣ ਆਉਣ ਵਾਲੇ ਦਿਨਾਂ 'ਚ ਇਹ ਜ਼ਿਆਦਾ ਕਾਂਗਰਸ ਨੂੰ ਹਾਸ਼ੀਏ ਤੇ ਜਿਹੜਾ ਉਹ ਲੈ ਕੇ ਜਾਊਗਾ। ਦੇਖਣ ਵਾਲੀ ਗੱਲ ਹੋਊਗੀ ਕਿ ਆਉਣ ਵਾਲੇ ਦਿਨਾਂ 'ਚ ਕੀ ਹੋਊਗਾ, ਪਰ ਬਿਲਕੁਲ ਇਹ ਗੱਲ ਠੀਕ ਹੈ ਕਿ ਇਹ ਕਸੂਤਾ ਸਥਿਤੀ ਦੇ ਵਿੱਚ ਫਸੇ ਹੈ ਔਰ ਇੱਕ ਤਰੀਕੇ ਨਾਲ ਨਿਰਾਦਰ ਕਰਨ ਦੀ ਜਿਹੜੀ ਆ ਉਹ ਗੱਲ ਉੱਠੀ ਹੈ ਜੀ।
ਸਿੱਧੂ ਸਰ, ਸਵਾਲ ਇੱਕ ਇਹ ਵੀ ਹੈ ਨਾ ਕਿ ਇਹ ਸਭ ਕੁਝ ਵਾਪਰ ਵੀ ਉਦੋਂ ਰਿਹਾ ਜਦੋਂ ਤਰਨ ਤਾਰਨ ਦੀ ਜਿਮਨੀ ਚੋਣ ਹੈ, ਕਿਉਂਕਿ ਤਰਨ ਤਾਰਨ ਜਿਮਨੀ ਚੋਣ ਹਰ ਇੱਕ ਪਾਰਟੀ ਉਸ ਪੱਧਰ ਤੇ ਲੜਨਾ ਚਾਹੁੰਦੀ ਆ ਤਾਂ ਜੋ ਦੋ ਹਜ਼ਾਰ ਸਤਾਈ ਦੇ ਲਈ ਇੱਕ ਵਧੀਆ ਮੈਸੇਜ ਜਾਵੇ। ਤਾਂ ਇਹ ਸਭ ਕੁਝ ਕਾਂਗਰਸ ਦੇ ਵਿੱਚ ਜੋ ਵਾਪਰ ਰਿਹਾ, ਚਾਹੇ ਉਹ ਪ੍ਰਧਾਨ ਦੇ ਵੱਲੋਂ ਇੱਕ ਕੇਂਦਰੀ ਗ੍ਰਹਿ ਮੰਤਰੀ ਨੂੰ ਲੈ ਕੇ ਟਿੱਪਣੀ ਕੀਤੀ ਜਾਣੀ ਜਾਂ LOP ਲੀਡਰ ਦੇ ਨਾਲ ਜੋ ਵਿਵਾਦ ਜੁੜਿਆ ਉਹਨਾਂ ਦੇ ਵੱਲੋਂ ਇਹ ਹੋਣਾ, ਇਸ ਦੇ ਨਾਲ ਕੀ ਹੁਣ ਤਰਨ ਤਾਰਨ ਦੀ ਜੋ ਸਿਆਸੀ ਤਸਵੀਰ ਆ ਉਹ ਵੀ ਬਦਲ ਸਕਦੀ ਹੈ ਜੀ?
ਤਰਨ ਤਾਰਨ ਦੀ ਇਕੱਲੀ ਸਿਆਸੀ ਤਸਵੀਰ ਨਹੀਂ ਬਦਲ ਸਕਦੀ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੀ ਆ ਪੂਰੀ ਸਿਆਸੀ ਤਸਵੀਰ ਜਿਹੜੀ ਆ ਉਹ ਬਦਲ ਸਕਦੀ ਹੈ।
ਜੀ
ਔਰ ਮਜ਼੍ਹਬੀ ਸਿੱਖ ਭਾਈਚਾਰਾ ਜਿਹੜਾ ਉਹ ਆਉਣ ਵਾਲੇ ਦਿਨਾਂ 'ਚ ਕਾਂਗਰਸ ਤੋਂ ਖਾਸਾ ਨਾਰਾਜ਼ ਵੀ ਹੋ ਸਕਦਾ ਹੈ।
ਜੀ
ਹੁਣ ਡੰਮੀ ਲੀਡਰ ਜਿਹੜੇ ਕਾਂਗਰਸ ਦੇ ਅੰਦਰ ਬੈਠੇ ਹੈ, ਕੁਝ ਆਪਣੇ ਆਪ ਨੂੰ ਕਹਿੰਦੇ ਕਿ ਭਾਈ ਅਸੀਂ ਮਜ਼੍ਹਬੀ ਸਿੱਖਾਂ ਦੇ ਲੀਡਰ ਨੇ, ਉਹ ਕਦੇ ਮਜ਼੍ਹਬੀ ਸਿੱਖਾਂ ਦੇ ਮੁੱਦੇ ਤੇ ਬੋਲਦੇ ਸਾਨੂੰ ਦਿਖਾਈ ਨਹੀਂ ਦਿੱਤੇ।
ਜੀ
ਉਹ ਕਦੇ ਆਪਣੇ ਆਪ ਨੂੰ ਬੇਸ਼ੱਕ ਉਹ ਗੱਲਾਂ ਕਰਦੇ ਹੋਣ, ਉਹਨਾਂ ਤੇ ਆਪਣੇ ਤੇ ਜਿਹੜੇ ਉਹ ਬੜੇ ਦੋਸ਼ ਹੈਗੇ ਆ। ਔਰ ਪਿਛਲੇ ਦਿਨਾਂ 'ਚ ਜਿਹੜਾ ਵਿਵਾਦ ਉੱਠਿਆ, ਉਸ ਵਿਵਾਦ ਦੇ ਵੀ ਉੱਤੇ ਵੀ ਉਹਨਾਂ ਦੀ ਜਿਹੜੀ ਕੀ ਭੂਮਿਕਾ ਰਹੀ ਹੈ, ਉਹਨਾਂ ਜਿਹੜੇ ਅਖੌਤੀ ਆਪਣੇ ਆਪ ਨੂੰ ਮਜ਼੍ਹਬੀ ਸਿੱਖ ਲੀਡਰ ਕਹਿੰਦੇ ਆ, ਕਾਂਗਰਸ ਦੇ ਅੰਦਰ ਬੈਠੇ, ਉਹਨਾਂ ਦੀ ਵੀ ਕੀ ਭੂਮਿਕਾ ਰਹੀ ਹੈ, ਉਹ ਵੀ ਆਪਣੇ ਜਿਹੜੇ ਉਹ ਸਭ ਦੇ ਸਾਹਮਣੇ ਹੀ ਰਹੀ ਹੈ।
ਜੀ
ਉਦੋਂ ਬਾਅਦ ਚੋਂ ਠੀਕ ਹੈ, ਵਿਰੋਧ ਤੇ ਚੱਲਦੇ ਆ, ਰਾਜਾ ਵੜਿੰਗ ਨੇ ਮਾਫੀ ਜ਼ਰੂਰ ਮੰਗੀ, ਪਰ ਉਹਨਾਂ ਲੀਡਰਾਂ ਨੇ ਉਸ ਮਸਲੇ ਦੇ ਵਿੱਚ ਕੀ ਭੂਮਿਕਾ ਨਿਭਾਈ?
ਜੀ
ਫੋਨ ਵੀ ਨਹੀਂ ਚੱਕਦੇ ਸੀ ਪੱਤਰਕਾਰਾਂ ਦਾ, ਤੇ ਉਹ ਕੀ ਮਜ਼੍ਹਬੀ ਸਿੱਖ ਭਾਈਚਾਰੇ ਦੀ ਗੱਲ ਜਿਹੜੀ ਆ ਕਰਨਗੇ, ਜਿਹੜੇ ਸਿਰਫ ਉਸ ਤੇ ਪ੍ਰਤੀਕਿਰਿਆ ਦੇਣ ਤੋਂ ਵੀ ਜਿਹੜੇ ਆ ਭੱਜ ਰਹੇ ਸੀ। ਆਪਣੇ ਆਪ ਨੂੰ ਕਹਿੰਦੇ ਆ ਅਖੌਤੀ ਪੰਥਕ, ਮਾਫ ਕਰਨਾ, ਜਿਹੜੇ ਪੰਥਕ ਨਹੀਂ, ਜਿਹੜੇ ਮਜ਼੍ਹਬੀ ਸਿੱਖ ਭਾਈਚਾਰੇ ਦੇ ਲੀਡਰ ਜਿਹੜੇ ਆਪਦੇ ਆਪ ਨੂੰ ਕਹਾਉਂਦੇ।
ਜੀ
ਸੋ ਇਹ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜਾ ਉਹ ਮਜ਼੍ਹਬੀ ਸਿੱਖ ਭਾਈਚਾਰਾ ਮੈਨੂੰ ਲੱਗਦਾ ਕਿ ਇਹਨਾਂ ਤੋਂ ਦੂਰੀ ਵੱਟਦਾ ਜਿਹੜਾ ਉਹ ਨਜ਼ਰ ਆ ਸਕਦਾ, ਜੇ ਇਹ ਜਲਦੀ ਮਸਲਾ ਜਿਹੜਾ ਉਹ ਨਾ ਨਿਬੇੜਿਆ, ਰਾਜਾ ਵੜਿੰਗ ਵਾਲਾ ਵੀ ਔਰ ਨਾਲ ਹੀ ਨਾਲ ਜਿਹੜਾ ਪ੍ਰਤਾਪ ਸਿੰਘ ਆ ਬਾਜਵਾ ਵਾਲਾ।
ਜੀ ਸਿੱਧੂ ਸਰ, ਇੱਕ ਫਿਰ ਇੱਕ ਵਾਰ ਦੇਸ਼ ਲੈਵਲ ਤੇ ਵੱਡਾ ਮੁੱਦਾ ਭਖ ਚੁੱਕਿਆ। ਕਾਂਗਰਸ ਦੇ ਸੀਨੀਅਰ ਲੀਡਰ ਰਾਹੁਲ ਗਾਂਧੀ ਦੇ ਵੱਲੋਂ ਫਿਰ ਇੱਕ ਵਾਰ ਵੱਡੇ ਖੁਲਾਸੇ ਕਰ ਦਿੱਤੇ ਗਏ। ਉਹਨਾਂ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਕਿ ਪੱਚੀ ਲੱਖ ਵੋਟਾਂ ਹਰਿਆਣੇ ਦੇ ਵਿੱਚ ਚੋਰੀ ਹੋਈਆਂ ਨੇ ਤੇ ਉਹਨਾਂ ਦੇ ਵੱਲੋਂ ਇਹ ਵੀ ਖਦਸ਼ਾ ਜਤਾਇਆ ਗਿਆ ਹੈ ਕਿ ਇਸੇ ਤਰ੍ਹਾਂ ਦੇ ਨਾਲ ਹੁਣ ਬਿਹਾਰ ਚੋਣਾਂ ਦੇ ਵਿੱਚ ਹੋਵੇਗਾ। ਇਹ ਜੋ ਵੋਟ ਚੋਰੀ ਦਾ ਮਾਮਲਾ ਹੈ, ਇਸ ਨੂੰ ਕਿਵੇਂ ਦੇਖ ਰਹੇ ਹੋ ਕਿ ਵਾਕਈ ਹੀ ਲੋਕਤੰਤਰ ਦੇ ਵਿੱਚ ਇੰਨੇ ਵੱਡੇ ਪੱਧਰ ਤੇ ਧਾਂਦਲੀ ਹੋ ਰਹੀ ਆ?
ਆਪਾਂ ਜਦੋਂ ਪਿਛਲੀ ਵਾਰੀ ਇਹਦੇ ਤੇ ਇਹਨੇ ਰਾਹੁਲ ਗਾਂਧੀ ਨੇ ਜਦੋਂ ਪਿਛਲੀ ਵਾਰ ਇਸ ਮਸਲੇ ਦੇ ਉੱਪਰ ਖੁਲਾਸਾ ਕੀਤਾ ਸੀਗਾ, ਉਦੋਂ ਵੀ ਇੱਕ ਬੰਬ ਦਾ ਜਿਹੜਾ ਨਾਮ ਦਿੱਤਾ ਸੀ, ਤਾਂ ਹੁਣ ਉਹਨਾਂ ਨੇ ਕਿਹਾ ਸੀ ਕਿ ਹਾਈਡਰੋਜਨ ਬੰਬ ਜਿਹੜਾ ਇੱਕ ਲੈ ਕੇ ਆਵਾਂਗੇ।
ਜੀ
ਹੁਣ ਉਹ ਹਾਈਡਰੋਜਨ ਬੰਬ ਜਿਹੜਾ ਉਹ ਲਿਆਂਦਾ। ਕਾਂਗਰਸ ਆਗੂ ਜਿਹੜਾ ਰਾਹੁਲ ਗਾਂਧੀ ਨੇ ਵੋਟ ਚੋਰੀ ਨਾਲ ਸੰਬੰਧਿਤ ਇੱਕ ਹੋਰ ਹਾਈਡਰੋਜਨ ਬੰਬ ਦਾ ਜਿਹੜਾ ਉਹ ਧਮਾਕਾ ਕਰਦੇ ਆ ਦੋਸ਼ ਲਾਇਆ ਕਿ ਭਾਜਪਾ ਨੇ ਦੋ ਹਜ਼ਾਰ ਚੌਵੀ ਦੀਆਂ ਹਰਿਆਣਾ ਵਿਧਾਨ ਸਭਾ ਚੋਣਾਂ 'ਚ ਪੱਚੀ ਲੱਖ ਜਾਲੀ ਵੋਟਾਂ ਦੇ ਆਧਾਰ ਤੇ ਜਿਹੜੀਆਂ ਉਹ ਜਿੱਤੀਆਂ ਨੇ।
ਜੀ ਜੀ
ਹੁਣ ਤੁਹਾਨੂੰ ਚੇਤਾ ਹੋਊਗਾ ਕਿ ਜਦੋਂ ਵੀ ਕੋਈ ਐਗਜ਼ਿਟ ਪੋਲ ਆਉਂਦੇ ਸੀ, ਜਦੋਂ ਵੀ ਕੋਈ ਗੱਲਬਾਤ ਹੁੰਦੀ ਸੀ, ਤਾਂ ਹਰਿਆਣਾ ਦੇ ਵਿੱਚ ਹਰੇਕ ਬੱਚਾ ਬੱਚਾ ਇਹ ਗੱਲ ਕਹਿ ਰਿਹਾ ਸੀਗਾ ਕਿ ਭਾਈ ਹਰਿਆਣਾ ਦੇ ਅੰਦਰ ਜਿਹੜੀ ਉਹ ਕਾਂਗਰਸ ਆ ਰਹੀ ਹੈ, ਕਾਂਗਰਸ ਆ ਰਹੀ ਹੈ, ਕਾਂਗਰਸ ਆ ਰਹੀ ਹੈ।
ਬਿਲਕੁਲ
ਪਰ ਜਦੋਂ ਰਿਜ਼ਲਟ ਆਇਆ, ਅਚਾਨਕ ਸਿੱਧੇ ਤੌਰ ਤੇ ਆਪਾਂ ਜੇ ਆਪਾਂ ਕਹੀਏ ਤਾਂ ਉੱਥੇ ਆ ਗਈ ਭਾਜਪਾ।
ਬੀਜੇਪੀ ਜੀ
ਹੁਣ ਭਾਜਪਾ ਦੇ ਆਉਣ ਦਾ ਹੁਣ ਰਾਹੁਲ ਗਾਂਧੀ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਚੌਵੀ ਦੀਆਂ ਹਰਿਆਣਾ ਵਿਧਾਨ ਸਭਾ ਚੋਣਾਂ 'ਚ ਪੱਚੀ ਲੱਖ ਜਾਲੀ ਵੋਟਾਂ ਦੇ ਆਧਾਰ ਤੇ ਜਿਹੜੀਆਂ ਉਹ ਜਿੱਤੀਆਂ ਨੇ, ਉਹਨਾਂ ਸੂਬੇ ਦੇ ਕਹਿੰਦੇ ਹਰ ਅੱਠ ਵੋਟਰਾਂ ਦੇ ਵਿੱਚੋਂ ਇੱਕ ਜਾਲੀ ਹੋਣ ਦਾ ਦਾਅਵਾ ਕੀਤਾ ਹੈ, ਯਾਨੀ ਹਰ ਅੱਠ ਵੋਟਾਂ ਦੇ ਪਿੱਛੇ ਇੱਕ ਜਾਲੀ ਵੋਟ ਹੈ। ਚੋਣ ਕਮਿਸ਼ਨ ਤੇ ਫਰਜ਼ੀ ਤੇ ਜਾਲੀ ਵੋਟਰਾਂ ਦੇ ਆਧਾਰ ਤੇ ਭਾਜਪਾ ਨੂੰ ਜਿੱਤਣ ਵਿੱਚ ਮਦਦ ਕਰਨ ਦਾ ਜਿਹੜਾ ਉਹ ਦੋਸ਼ ਵੀ ਰਾਹੁਲ ਗਾਂਧੀ ਨੇ ਲਾਇਆ ਔਰ ਕੁਝ ਵੋਟਰਾਂ ਦੀਆਂ ਤਸਵੀਰਾਂ ਤੇ ਰਿਕਾਰਡ ਪੇਸ਼ ਕੀਤੇ ਹੈ, ਜਿਨ੍ਹਾਂ ਬਾਰੇ ਉਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਉਹ ਜਾਲੀ ਹੈ। ਉਹਨਾਂ ਨਾਲ ਹੀ ਨਾਲ ਇਹ ਵੀ ਗੱਲ ਕਹੀ ਹੈ ਕਿ ਭਾਜਪਾ ਨੇ ਇਹ ਚੋਣ ਕਮਿਸ਼ਨ ਦੀ ਮਿਲੀ ਭੁਗਤ ਨਾਲ ਬਿਹਾਰ ਚੋਣਾਂ ਦੇ ਵਿੱਚ ਵੀ ਚੋਰੀ ਕਰਨ ਦੀ ਜਿਹੜੀ ਆ ਯੋਜਨਾ ਬਣਾਈ ਹੈ, ਇਹ ਜਿਹੜੀ ਗੱਲ ਉਹ ਕਹਿ ਰਹੇ ਨੇ। ਉਹਨਾਂ ਨੇ ਨਾਲ ਹੀ ਨਾਲ ਇਹ ਵੀ ਗੱਲ ਕਹੀ ਹੈ ਕਿ ਉਹਨਾਂ ਫਰਜ਼ੀ ਵੋਟਰਾਂ ਬਾਰੇ ਬਹੁਤ ਸਾਰੀਆਂ ਮਿਸਾਲਾਂ ਦਿੱਤੀਆਂ, ਜਿਨ੍ਹਾਂ ਵਿੱਚੋਂ ਇੱਕ ਬ੍ਰਾਜ਼ੀਲ ਮਾਡਲ ਬਾਰੇ, ਜਿਸ ਦੀ ਤਸਵੀਰ ਦੀ ਵਰਤੋਂ ਜਿਹੜੀ ਉਹ ਰਾਈ ਹਲਕਾ ਜਿਹੜਾ ਹੈਗਾ ਹਰਿਆਣੇ ਦਾ ਉੱਥੇ ਕੀਤੀ ਗਈ। ਦਸ ਪੋਲਿੰਗ ਬੂਥਾਂ ਤੇ ਕਥਿਤ ਤੌਰ ਤੇ ਕਹਿੰਦੇ ਬਾਈ ਵਾਰ ਉਹਦੀ ਫੋਟੋ ਦਾ ਜਿਹੜਾ ਇਸਤੇਮਾਲ ਕੀਤਾ ਗਿਆ ਔਰ ਉਹ ਫੋਟੋ ਦੇ ਉੱਪਰ ਕੋਈ ਨਾਮ ਸੀਮਾ ਸੀਗਾ, ਕਿਤੇ ਸਵੀਟੀ ਸੀਗਾ, ਕਿਤੇ ਸਰਸਵਤੀ ਸੀਗਾ, ਪਰ ਉਹ ਅਸਲ ਦੇ ਵਿੱਚ ਹੈ ਮਾਡਲ ਸੀਗੀ ਬ੍ਰਾਜ਼ੀਲ ਦੀ।
ਜੀ।
ਤੇ ਰਾਹੁਲ ਨੇ ਇੱਕ ਹੋਰ ਮਿਸਾਲ ਦਿੱਤੀ ਜੋ ਕਥਿਤ ਤੌਰ ਤੇ ਹਰਿਆਣਾ ਦੀਆਂ ਜਿਹੜੀਆਂ ਵੋਟਰ ਸੂਚੀਆਂ ਵਿੱਚ ਦੋ ਸੌ ਤੇਈ ਵਾਰ ਕਹਿੰਦੇ ਦਿਖਾਈ ਦਿੰਦੀ ਆ। ਔਰ ਕਾਂਗਰਸੀ ਆਗੂ ਨੇ ਉੱਤਰ ਪ੍ਰਦੇਸ਼ ਦੇ ਜਿਹੜੇ ਯੂਪੀ ਦੇ ਭਾਜਪਾ ਆਗੂਆਂ ਦੇ ਰਿਕਾਰਡ ਵੀ ਪੇਸ਼ ਕੀਤੇ, ਜਿਨ੍ਹਾਂ ਨੇ ਹਰਿਆਣਾ ਦੇ ਵਿੱਚ ਆ ਕੇ ਜਿਹੜੀ ਆ ਵੋਟ ਪਾਈ। ਸੋ ਇਹ ਚੀਜ਼ਾਂ ਬਹੁਤ ਸਾਰੀਆਂ ਅਹਿਮ ਨੇ ਜਿਹੜੀਆਂ ਕੱਲ ਰਾਹੁਲ ਗਾਂਧੀ ਨੇ ਜਿਹੜੇ ਉਹ ਵੱਡੇ ਖੁਲਾਸੇ ਕੀਤੇ ਨੇ।
ਜੀ
ਔਰ ਚੋਣ ਕਮਿਸ਼ਨ ਸੂਚੀਆਂ ਚੋਂ ਡੁਪਲੀਕੇਟ ਵੋਟਰਾਂ ਨੂੰ ਹਟਾਉਂਦਾ ਕਿਉਂ ਨਹੀਂ, ਇਹ ਵੀ ਉਹਨਾਂ ਨੇ ਬਹੁਤ ਵੱਡੇ ਜਿਹੜੇ ਆ ਸਵਾਲ ਖੜੇ ਕੀਤੇ ਆ। ਔਰ ਇਹ ਵੀ ਗੱਲ ਉਹਨਾਂ ਨੇ ਇੱਕ ਵੀਡੀਓ ਵੀ ਜਿਹੜੀ ਆ ਉਹ ਦਿਖਾਈ ਕਿ ਇਹ ਜਿਹੜਾ ਸਾਰੇ ਐਗਜ਼ਿਟ ਪੋਲ ਸੀਗੇ ਕਾਂਗਰਸ ਦੀ ਜਿੱਤ ਦੀ ਜਿਹੜੀ ਆ ਭਵਿੱਖਬਾਣੀ ਕਰ ਰਹੇ ਸੀਗੇ ਸਾਰੇ ਚੈਨਲਾਂ ਦੇ ਦੋ ਹਜ਼ਾਰ ਚੌਵੀ ਦੇ ਹਰਿਆਣਾ ਦੇ ਵਿੱਚ।
ਜੀ
ਤੇ ਉਹਨਾਂ ਨੇ ਨਾਲ ਹੀ ਨਾਲ ਇੱਕ ਹਰਿਆਣਾ ਦੇ ਸੀਐਮ ਨਾਇਬ ਸਿੰਘ ਸੈਣੀ ਦੀ ਵੀ ਜਿਹੜੀ ਉਹ ਵੀਡੀਓ ਦਿਖਾਈ, ਜਿਹਦੇ ਵਿੱਚ ਨਾਇਬ ਸਿੰਘ ਸੈਣੀ ਇਹ ਗੱਲ ਛੇ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਕਹਿ ਰਹੇ ਨੇ ਕਿ ਜਿੱਥੇ ਉਹਨਾਂ ਨੂੰ ਇਹ ਕਹਿੰਦੇ ਸੁਣਿਆ ਜਾ ਸਕਦਾ ਸੀਗਾ ਕਿ ਭਾਜਪਾ ਰਾਜ ਦੇ ਵਿੱਚ, ਭਾਜਪਾ ਯਾਨੀ ਹਰਿਆਣੇ ਦੇ ਵਿੱਚ ਇੱਕ ਪਾਸੜ ਸਰਕਾਰ ਬਣਾ ਰਹੀ ਹੈ ਤੇ ਸਾਡੇ ਕੋਲ ਸਾਰੇ ਪ੍ਰਬੰਧ ਹੈ, ਚਿੰਤਾ ਨਾ ਕਰੋ।
ਜੀ।
ਇਹ ਬਿਆਨ ਛੇ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਆਇਆ ਸੀਗਾ ਸੈਣੀ ਸਾਹਿਬ ਦਾ, ਜਿਹੜੇ ਉੱਥੋਂ ਦੇ ਉਹ ਸੀਗੇ।
ਜੀ
ਹੁਣ ਰਾਹੁਲ ਗਾਂਧੀ ਨੇ ਸਵਾਲ ਚੁੱਕਿਆ ਕਿ ਸੈਣੀ ਕਿਹੜੇ ਪ੍ਰਬੰਧਾਂ ਦਾ ਜ਼ਿਕਰ ਕਰ ਰਹੇ ਆ? ਚੋਣ ਕਮਿਸ਼ਨ ਤੇ ਵਿਧਾਨ ਸਭਾ ਦੀਆਂ ਵੋਟਰ ਜਿਹੜੀਆਂ ਵੋਟਰ ਸੂਚੀਆਂ ਨੇ ਉਹਨਾਂ ਦੇ ਵਿੱਚੋਂ ਸਾਢੇ ਤਿੰਨ ਲੱਖ ਕਾਂਗਰਸੀ ਵੋਟਰਾਂ ਦੇ ਨਾਮ ਹਟਾਉਣ ਦਾ ਵੀ ਜਿਹੜਾ ਉਹਨਾਂ ਨੇ ਦੋਸ਼ ਲਾਇਆ ਹੈ।
ਜੀ।
ਉਹਨਾਂ ਕਿਹਾ ਕਿ ਇਹਨਾਂ ਵਿੱਚੋਂ ਬਹੁਤ ਸਾਰੇ ਵੋਟਰਾਂ ਨੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਵੋਟ ਪਾਈ ਸੀ, ਜਦ ਕਿ ਕੁਝ ਮਹੀਨਿਆਂ ਬਾਅਦ ਜਿਹੜੀਆਂ ਹੋਈਆਂ ਵਿਧਾਨ ਸਭਾ ਵੋਟਾਂ ਨੇ ਉਹ ਜਿਹੜੇ ਪੱਕੜ ਕੱਟੜ ਕਾਂਗਰਸੀ ਸੀਗੇ ਉਹਨਾਂ ਦੀਆਂ ਵੋਟਾਂ ਕੱਟ ਦਿੱਤੀਆਂ।
ਜੀ।
ਯਾਨੀ ਕਿ ਜਿਹੜੀਆਂ ਮਈ ਮਈ ਜੂਨ ਦੇ ਵਿੱਚ ਹੋਈਆਂ ਵੋਟਾਂ ਲੋਕ ਸਭਾ ਦੀਆਂ, ਉਹਨਾਂ ਦੇ ਵਿੱਚ ਤਾਂ ਉਹ ਵੋਟ ਪਾ ਰਹੇ ਨੇ, ਪਰ ਵਿਧਾਨ ਸਭਾ ਚੋਣਾਂ ਦੇ ਵਿੱਚ ਉਹਨਾਂ ਨੂੰ ਪਾਉਣ ਦੀ ਇਜਾਜ਼ਤ ਨਹੀਂ ਦਿੱਤੀ।
ਜੀ।
ਸੋ ਉਹ ਜਿਹੜੇ ਬਹੁਤ ਵੱਡੇ ਸਵਾਲ ਕੱਲ ਰਾਹੁਲ ਗਾਂਧੀ ਨੇ ਖੜੇ ਕੀਤੇ ਆ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਬਾਈ ਵਾਰ ਜਿਹੜੀ ਇੱਕ ਬ੍ਰਾਜ਼ੀਲ ਤੋਂ ਆਈ ਮਾਡਲ ਉਹਦੇ ਨਾਮ ਤੇ ਵੋਟ ਬਣਾ ਦਿੱਤੀ ਤੇ ਬਾਈ ਵਾਰ ਉਹਨੇ ਜਿਹੜੀ ਉਹ ਵੋਟ ਜਿਹੜੀ ਜਾ ਕੇ ਜਿਹੜੀ ਆ ਕਹਿੰਦੇ ਉਹ ਪਾਈ ਹੈ। ਔਰ ਬੜੀ ਹੈਰਾਨੀ ਦੀ ਗੱਲ ਹੈ ਕਿ ਐਡਾ ਵੱਡਾ ਘਪਲਾ ਜਿਹੜਾ ਉਹ ਹੋ ਰਿਹਾ। ਹੁਣ ਉਹਨਾਂ ਨੇ ਖਦਸ਼ਾ ਇਹ ਜਤਾਇਆ ਕਿ ਹਰਿਆਣੇ ਦੇ ਵਿੱਚ ਵੀ, ਮਾਫ ਕਰਨਾ, ਬਿਹਾਰ ਦੇ ਵਿੱਚ ਵੀ ਇਹ ਚੀਜ਼ਾਂ ਹੋ ਸਕਦੀਆਂ ਨੇ। ਔਰ ਜੇ ਬਿਹਾਰ ਦੇ ਵਿੱਚ ਹੋ ਸਕਦੀਆਂ ਨੇ ਤੇ ਪੰਜਾਬ ਹੁਣ ਤੋਂ ਇੱਕ ਡੇਢ ਮਹੀਨੇ ਬਾਅਦ ਚੱਲ ਜੂਗਾ ਇਲੈਕਸ਼ਨ ਈਅਰ ਦੇ ਵਿੱਚ, ਯਾਨੀ ਦੋ ਹਜ਼ਾਰ ਛੱਬੀ ਦੇ ਵਿੱਚ, ਕਿਉਂਕਿ ਸਤਾਈ ਦੇ ਸ਼ੁਰੂ 'ਚ ਹੀ ਚੋਣਾਂ ਜਿਹੜੀਆਂ ਹੋ ਜਾਣੀਆਂ ਨੇ।
ਜੀ
ਔਰ ਇਸੇ ਕਰਕੇ ਪੰਜਾਬ ਦੇ ਵਿੱਚ ਵੀ ਇਹਨਾਂ ਚੀਜ਼ਾਂ ਦਾ ਖਾਸ ਤੌਰ ਤੇ ਖਿਆਲ ਰੱਖਣਾ ਪਊਗਾ ਕਿ ਭਾਈ ਜਾਲੀ ਵੋਟਾਂ ਤਾਂ ਨਹੀਂ ਕਿਤੇ ਬਣ ਰਹੀਆਂ।
ਜੀ
ਜੇ ਉੱਥੇ ਪੱਚੀ ਲੱਖ ਜਾਲੀ ਵੋਟ ਬਣ ਸਕਦੀ ਹੈ ਤਾਂ ਪੰਜਾਬ ਦੇ ਵਿੱਚ ਕੀ ਹਾਲਾਤ ਜਿਹੜੇ ਆ ਹੋਣਗੇ, ਇਹ ਵੀ ਜਿਹੜੀ ਆ ਗੱਲ ਦੇਖਣ ਵਾਲੀ ਆ। ਸੋ ਇਹ ਬਹੁਤ ਵੱਡੇ ਖੁਲਾਸੇ ਕੱਲ ਰਾਹੁਲ ਗਾਂਧੀ ਹੁਣਾਂ ਨੇ ਜਿਹੜੇ ਉਹ ਕੀਤੇ ਆ।
ਜੀ ਬਿਲਕੁਲ ਸਰ। ਸਰ ਲੱਗਦਾ ਨਹੀਂ ਕਿ ਸਾਰੀ ਪਾਰਟੀਆਂ ਨੇ, ਕਿਉਂਕਿ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਰਾਹੁਲ ਗਾਂਧੀ ਦੇ ਵੱਲੋਂ ਇਹ ਖੁਲਾਸੇ ਕੀਤੇ ਜਾ ਰਹੇ ਆ, ਤੇ ਇਸ ਮਸਲੇ ਤੇ ਹੋਰਨਾਂ ਪਾਰਟੀਆਂ ਨੂੰ ਵੀ ਸਵਾਲ ਚੁੱਕਣੇ ਚਾਹੀਦੇ ਨੇ, ਇੱਕ ਮੰਚ ਤੇ ਹੋ ਕੇ ਇਹ ਲੜਾਈ ਲੜਨੀ ਚਾਹੀਦੀ ਹੈ, ਕਿਉਂਕਿ ਸਿੱਧਾ ਸਿੱਧਾ ਇਹ ਤਾਂ ਫਿਰ ਲੋਕਤੰਤਰ ਤੇ ਹੀ ਹਮਲਾ ਹੋ ਗਿਆ ਨਾ ਜੀ।
ਬਿਲਕੁਲ, ਉਹ ਰਾਹੁਲ ਗਾਂਧੀ ਪਹਿਲਾਂ ਹੀ ਇਹ ਗੱਲ ਕਹਿ ਰਹੇ ਆ, ਕਹਿੰਦੇ ਕਿ ਸਾਨੂੰ ਇਹ ਸਾਰਾ ਕੁਝ ਪਤਾ ਲੱਗ ਗਿਆ, ਪਰ ਅਸੀਂ ਇਹ ਤੇ ਕਰ ਕੁਝ ਵੀ ਨਹੀਂ ਸਕਦੇ ਕਿਉਂਕਿ ਚੋਣ ਕਮਿਸ਼ਨ ਜਿਹੜਾ ਉਹ ਸੁਣਦਾ ਹੈ ਨਹੀਂਗਾ।
ਜੀ
ਸੋ ਇਸ ਕਰਕੇ ਸਾਰੀਆਂ ਗੱਲਾਂ ਜਿਹੜੀਆਂ ਉਹਨਾਂ ਨੇ ਕੀਤੀਆਂ ਨੇ, ਠੀਕ ਹੈ ਕਿ ਰਾਹੁਲ ਗਾਂਧੀ ਦੇ ਇਸ ਖੁਲਾਸੇ ਦੇ ਉੱਪਰ ਦੂਜੀਆਂ ਪਾਰਟੀਆਂ ਵੀ ਇਕੱਠੀਆਂ ਹੋ ਕੇ ਹੁਣ ਲੜ ਤਾਂ ਰਹੀਆਂ ਨੇ, ਪਰ ਹੁਣ ਚੋਣ ਕਮਿਸ਼ਨ ਸੁਣਦਾ ਕਿਉਂ ਨਹੀਂ, ਇਹਦੇ ਤੇ ਕੋਰਟ ਦਾ ਸਹਾਰਾ ਲਿਆ ਜਾਂਦਾ ਜਾਂ ਕੀ ਲਿਆ ਜਾਂਦਾ, ਇਹ ਜਿਹੜੀਆਂ ਗੱਲਾਂ ਦੇਖਣ ਵਾਲੀਆਂ ਹੋਣਗੀਆਂ। ਪਰ ਰਾਹੁਲ ਗਾਂਧੀ ਹੁਣ ਇੱਕ ਚੰਗੀ ਤਕੜੀ ਲੜਾਈ ਲੜ ਰਹੇ ਹੈਗੇ ਆ ਔਰ ਦੂਜੇ ਆਗੂਆਂ ਦਾ ਵੀ ਉਹਨਾਂ ਨੂੰ ਸਾਥ ਮਿਲਦਾ ਦਿਖਾਈ ਦੇ।
ਜੀ ਜੀ ਬਿਲਕੁਲ। ਸਿੱਧੂ ਸਰ, ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਤਾਂ ਇਹ ਸੀ ਸੀਨੀਅਰ ਪੱਤਰਕਾਰ sukhwinder singh sidhu, ਜਿਨ੍ਹਾਂ ਦੇ ਵੱਲੋਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਹੈ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad Tv ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।